ਉਰੇ ਆ, ਛੱਡੀ, ਛੱਡੀ ਪੁੱਤ। ਉਹ ਕਿੱਧਰੇ ਲੈ ਕੇ ਭਾਜੂ, ਉੱਡ ਜੂਗਾ ਕਿਤੇ। ਦੱਸ ਯਾਰ, ਇੱਕ ਕਬੂਤਰਾ ਵੀ ਡਾਲੀ ਮਾਰਦੀ ਖਣੀ, 2 ਦਿਨ ਫੜਿਆ ਨਹੀਂ ਜਾਣਾ।
ਫੜਾ।
ਓਏ ਜਾਣ ਦੇ।
ਉਹ ਨਹੀਂ, ਨਹੀਂ।
ਫਰਕ ਬੜਾ ਪਿਆ।
ਸਿਰੇ ਮਰ ਜਾ ਤੂੰ ਵੀ, ਇਹਦੇ ਪਿਓ ਨਾਲ ਹੀ ਹੋ ਗਿਆ। ਹਜੇ ਵੀ।
ਜਾ, ਜਾ ਵੀਰੇ, ਕੋਈ ਗੱਲ।
ਉਹ ਭਰਾਵਾ ਜਾ ਵੜਾਂਗੇ, ਕਿਧਰੇ ਨਹੀਂ ਹੋ ਗਏ, ਮੰਡੀ 'ਚ ਹੀ ਰਵਾਂਗੇ, ਕਿਉਂ ਟੈਨਸ਼ਨ ਲੈਣਾ? ਦੇਖ, ਮੂੰਹ ਮੱਥੇ ਕਰਕੇ ਤੇਰੇ ਨਾਲ ਖੜਿਆ ਨਹੀਂ। ਹੋਰ ਤਾਂ ਵੈਸੇ ਤੱਕ ਪਏ ਹੋਏ ਨੇ ਮੇਰੇ ਕਰ ਲਾ ਰਗੜੂ।
ਛੋਟੇ ਭਰਾ, ਮੈਂ ਤੇਰੇ ਹਿਸਾਬ ਤੋਂ ਬਾਹਰ।
ਉਹ ਕਿਵੇਂ ਹੋਊ ਹਿਸਾਬ? ਅੱਛਾ।
5-400 ਘੱਟ ਦੇ ਦੇ, ਕਹਿ।
ਹਾਂ, ਜਾ ਹਜ਼ਾਰ ਘੱਟ ਦੇ।
ਐਂ ਲੈ ਜਾਣਾ।
ਨਹੀਂ।
ਇਹ ਤੂੰ ਆ ਕਰ ਕਰਦਾ।
ਨਾ, ਮੈਂ ਤੈਨੂੰ ਪੱਕਾ, ਤੂੰ ਕਹਿ, ਤੂੰ ਕਹਿ। ਨਹੀਂ, ਨਹੀਂ।
ਕਿੰਨੇ ਦੀ ਫਿਰ?
ਮੈਂ ਤੈਨੂੰ ਦੱਸਾਂ ਹੁਣ, ਤੂੰ ਆਖਿਆ ਕੀ ਕਹਿੰਦੇ ਆ, ਆ ਤਾਂ ਜ਼ੋਰ ਲਾਈ ਜਾਂਦੇ ਆ। ਫੇਰ ਤੂੰ ਦੱਸ ਕੀ।
ਆਹ ਤਾਂ ਸਮਾਂ ਬੰਦਾ ਯਾਰ, ਮੈਂ ਤਾਂ ਐਂ ਦੀ ਲੈ ਜਾਣੇ ਆ।
ਨਾ ਤੂੰ ਪਹਿਲੇ ਤੂੰ ਕਹਿ।
ਇਹ 5000 ਦਲਾਲੀ ਨਗਦ ਰੁਪਈਆ, ਕੋਈ ਤਾਂ ਰਿਸ਼ਤੇਦਾਰ ਨਹੀਂ, ਫੜ ਕੇ ਲੈ ਜਾਈਏ।
ਉਹ ਪੱਕੇ ਰੁਪਏ ਲਾ ਤੂੰ ਵੀ, ਮੰਗੇ ਕਿੰਨੇ ਕਾ?
ਲੈ ਜਾ।
ਦੂਰ ਵਾਲਾ ਯਾਰ ਕੰਮ, ਵੇਚਣੀ ਕਿੰਨੇ ਦੀ ਐ?
ਨਾ, ਵੇਚਣ ਵਾਲੀ ਗੱਲ ਆ ਪਤੰਦਰਾ, ਹੁਣ ਕਿ ਤੈਨੂੰ ਮੈਂ ਅੱਗੇ ਵੇਚ ਹੈ ਦੇਖ।
ਆ ਉੱਤੇ ਕਰਦੇ ਆ।
ਨਹੀਂ ਹੁੰਦੀ।
ਗਲਤ ਕਿਹਾ ਹੁਣ?
ਮੈਂ ਸਾਨੂੰ ਗਲਤ ਆ।
ਕਿੰਨੇ ਦੀ?
ਜੇ ਸਹੀ ਹੁੰਦੀ ਤੈਨੂੰ ਐਂ ਕਹਿੰਦਾ ਮੈਂ ਤੈਨੂੰ ਦੱਸਤੀ।
ਕਿੰਨੇ ਦੀ? ਕਿੰਨੇ ਦੀ? ਕਿੰਨੇ ਦੀ? ਬੋਲੀ, ਬੋਲੀ।
ਮੈਂ ਤੈਨੂੰ ਦੱਸਤਾ।
ਉਹ ਕਿੰਨੇ ਦੀ ਯਾਰ, ਸਾਵਾਂ ਬੰਦਾ ਫੜ ਕੇ ਲੈ ਜਾਈਏ। ਕਿੰਨੇ ਦੀ ਲਈਏ?
ਮੈਂ ਤੈਨੂੰ ਦੱਸਤਾ।
ਓਏ ਕਿੰਨੇ ਦੀ?
ਮੈਂ ਤੇਰੇ ਹਿਸਾਬ ਤੋਂ ਬਾਹਰ।
ਉਹ ਕਿਵੇਂ ਹੋਊ ਹਿਸਾਬ? ਅੱਛਾ।
5-400 ਘੱਟ ਦੇ ਦੇ, ਕਹਿ।
ਹਾਂ, ਜਾ ਹਜ਼ਾਰ ਘੱਟ ਦੇ।
ਐਂ ਲੈ ਜਾਣਾ।
ਨਹੀਂ।
ਹੁਣ ਵੀ ਹਜੇ ਵੀ ਕੱਚੇ ਯਾਰ।
ਕੱਚੇ ਆ ਜੇ।
ਪੱਕੇ ਕਿਵੇਂ ਹੋਣਗੇ? ਤੂੰ ਐਂ ਕਹਿ।
ਆ ਤੇ
ਦਾ ਵੀ ਕੋਈ ਨਹੀਂ।
ਓਏ ਐਡੇ ਕਾਲਾ ਕਿੱਥੇ ਯਾਰ, ਕੱਚੀ ਆ ਜੇ, ਡੂਢ ਮਹੀਨਾ ਦੋ ਸੂਣ ਚ ਲੈ ਜਦ ਹਜੇ ਪੱਲੇ ਥੱਲੇ ਦਾ ਕੁਛ ਨਹੀਂ।
2 ਮਹੀਨੇ ਬਸ ਫਿਰ।
ਉਹ ਦਰ ਤੇਰਾ
2 ਮਹੀਨੇ ਕਾਹਦੇ?
ਬੋਲੀ, ਬੋਲੀ, ਕਿੰਨੇ ਦੀ ਹੋਊ ਯਾਰ?
15 ਦਿਨਾਂ ਦੀ ਆ ਵੀਰੇ।
ਓਏ ਹੋਊ ਕਿੰਨੇ ਦੀ ਯਾਰ? ਅੱਗੇ
ਆ ਉੱਥੇ ਘੱਟ ਲੈ ਯਾਰ, ਹੋਰ ਦੱਸ ਤੂੰ।
ਸਾਵਾਂ ਬੰਦਾ, ਨਿੱਤ ਮਿਲਣ ਵਾਲਾ ਬੰਦਾ ਹੈ।
ਚੱਲ ਫਿਰ ਦੁਬਾਰੇ ਨਾ ਕਹੀਂ, ਚੱਕ ਤੈਨੂੰ ਕਹਿਤਾ।
ਖੜ ਜਾ ਇੱਕ ਮਿੰਟ, ਲੈ ਭਾਈ।
ਦੁਬਾਰੇ ਨਾ ਕਹੀਂ ਹੁਣ ਤੈਨੂੰ।
ਐਂ ਲੈ ਜੂ ਆਂਦਾ। ਕਿੰਨੇ ਦੀ ਤੂੰ ਦੱਸ ਦੇ। ਐਂ ਕਹਿਤਾ ਮੈਂ, ਤੇਰੇ ਨਾਲ ਤਾਂ ਮੈਂ ਪੰਜ ਚਾਰ ਗਾਹਾਂ ਹੀ ਫਿਰਦਾ ਹੁਣਾ। ਤੇ ਜਿਵੇਂ ਕਿ ਯਾਰ ਫੜ ਕੇ ਉੱਥੇ ਪਾਸ ਕਰਾ ਦੇ, ਪੈਸੇ ਫੜ, 1000 ਦਲਾਲੀ ਕੱਢ ਕੇ ਤੇ ਪੈਸੇ ਦੇ।
ਨਹੀਂ, ਨਹੀਂ, ਉਹ ਤਾਂ ਚੱਲ ਹੱਕ ਬਣਦਾ।
ਹਾਂ, ਠੀਕ ਹੈ, ਗਲਤ ਨਹੀਂ।
ਕੱਟਣੀ ਹੈ ਤੇਰੇ ਤਾਂ।
ਗਲਤ ਨਹੀਂ ਗਿਆ।
ਨਹੀਂ, ਨਹੀਂ, ਜੇ ਤੈਨੂੰ ਮੈਂ ਦੱਸਤਾ ਤੈਨੂੰ।
ਕਿੰਨੇ ਦੀ, ਕਿੰਨੇ ਦੀ? ਕਿੰਨੇ ਦੀ ਯਾਰ, ਐਂਡ ਵਾਲੀ ਗੱਲ ਦੱਸ।
ਨਾ, ਮੈਂ ਤਾਂ ਹਾਂ, ਆਹੀ ਦੱਸਿਆ ਤੈਨੂੰ।
ਐਂਡ ਵਾਲੀ, ਹਾਂ ਜਾਂ ਨਾ ਵਾਲੀ। ਕੋਈ ਯਾਰ ਰੱਬ ਲੱਗਦੀ ਗੱਲ ਤਾਂ ਕਰ।
ਆਹ, ਉਹ
ਤੂੰ ਤਾਂ 1.25 ਲੱਖ ਕਹਿ ਲਾ, ਤੇਰੇ ਕਿਹੜਾ ਕੋਈ ਜ਼ੋਰ ਲੱਗਦਾ ਹੈ?
ਜਿਹੜੇ ਆ ਕੱਟ ਦੇ ਬਸ।
ਜਿਹੜੇ ਜੇਬ ਚ ਪਾਉਣੇ ਉਹ ਦੱਸ ਯਾਰ।
ਮਾਨ ਤਾਂ ਨਾ।
ਮੈਥੋਂ ਆ ਹੋਰ ਲੈ ਲਈ ਯਾਰ।
ਨਾ, ਨਾ, ਹੈਂ?
ਮੈਥੋਂ ਆ ਹੋਰ ਲੈ ਲਈ ਆ।
ਨਾ, ਨਾ।
ਕਿੰਨੇ ਦੀ ਫਿਰ? ਉਹ ਕਿੰਨੇ ਦੀ?
ਉਹ ਕਿਉਂ ਆਪਣੀ ਵਰਗੀ ਬੱਚੀ।
ਇੱਕ ਵਾਰੀ ਬੋਬਲਾ ਦਾ ਯਾਰ, ਫੜ ਕੇ ਲਮਕਾ ਲੈ ਜਾ।
ਜਾਂ ਦੋ ਘੱਟ ਲੈ, ਹੁਣ ਨਾ ਬੋਲੀ ਬਸ, ਇਹ ਦੁਬਾਰਾ ਨਾ।
ਬਾਹਲਾ ਕਿਰਸੀ ਦੇ ਘਸਾਈਆਂ ਚ ਜਮਾ।
ਕਿਰਸੀ ਨਹੀਂ, ਮੈਂ
ਜਮਾ ਐਨ ਸਾਡੇ ਨਾਲੋਂ ਵੀ ਗਾਹਾਂ ਹੋਇਆ ਬੈਠਾ।
ਉਹ ਮਾਂ ਛੁੱਟਣੋਂ ਗਾਹਾਂ।
ਹਾਂ, ਤੇਰੇ ਸਾਡੇ ਨਾਲੋਂ ਵੀ ਗਾਹਾਂ ਹੋਇਆ ਬੈਠਾ।
ਉਹ 70.5 ਮੰਗਦੇ, ਕੋਈ ਮੰਗਦਾ।
ਛੁੱਟਣੋਂ ਗਾਹਾਂ।
ਦੂਰ ਮੰਗ ਲੈ ਕੋਈ ਬਾਈ, ਇੱਥੇ ਕਿਹੜਾ ਜੁਰਮਾਨਾ ਕਰਦਾ ਹੈ? ਹਾਂ, ਇਹ ਤੇਰੀ ਚੀਜ਼, ਜਿੰਨਾ ਮਰਜ਼ੀ ਮੰਗ ਲੈ, ਬੋਲੀ ਗਿਆ।
ਨਹੀਂ, ਮੈਂ ਤਾਂ ਦੱਸਤਾ ਵੀਰੇ ਤੈਨੂੰ।
ਬੋਲ, ਬੋਲ, ਬੋਲ।
ਮੈਂ ਬੋਲ ਗਿਆ ਬਸ ਇਹ ਦੁਬਾਰਾ।
ਕਿੰਨੇ ਦੀ?
ਬੋਲਤਾ ਮੈਂ ਤਾਂ ਜਿਹੜਾ ਬੋਲਣਾ ਸੀ।
ਠੀਕ ਯਾਰ, ਗਲਤ ਨਹੀਂ ਗਿਆ।
ਨਹੀਂ, ਮੈਨੂੰ ਠੀਕ ਨਹੀਂ ਲੱਗਦਾ ਜੇ ਠੀਕ
ਸਾਨੂੰ ਵੀ ਨਹੀਂ ਠੀਕ ਤਾਂ ਲੱਗਦਾ ਜਿਹੜਾ ਤੂੰ ਕਹਿ ਰਿਹਾ। ਉਹ ਹੱਥ ਕਰ ਯਾਰ, ਐਂਡ ਕਿਵੇਂ ਕਰ ਦਈਏ ਯਾਰ, ਗਾਹਾਂ ਉੱਥੇ ਜਾ।
ਮੈਂ ਤਾਂ ਤੈਨੂੰ ਦੱਸਤਾ।
ਯਾਰ ਕੋਈ ਰਾਹ ਪਾ ਦੇ ਗੱਲ ਨੂੰ।
ਮੈਂ ਤਾਂ ਤੈਨੂੰ ਕਹਤਾ ਵੀਰੇ ਸਾਨੂੰ।
ਕਿੰਨੇ ਦੀ?
ਤੈਨੂੰ ਹੁਣ ਕੀ ਕਹਾਂ ਯਾਰ? ਮੈਂ ਤਾਂ ਤੈਨੂੰ ਜਮਾ ਕਹਿ ਕੇ ਮੋੜਤਾ, ਮੈਂ ਤਾਂ ਕਹਿ ਜਿਹੜਾ ਕੁਝ ਕਹਿਣਾ ਸੀ।
ਕੁਛ ਕਹਿ ਕੇ ਮੋੜ। ਬੋਲੀ ਬੋਲੀ ਨਵੇੜੀ।
ਮੈਂ ਤੈਨੂੰ ਦੱਸਤਾ।
ਉਹ ਨਵੇੜ ਦੇ ਯਾਰ, ਫੜ ਕੇ
ਜਿਵੇਂ ਮਰਜ਼ੀ, ਮੈਂ ਤਾਂ ਬੋਲੂ, ਹੁਣ ਤੂੰ ਬੋਲਣਾ ਕੀ ਬੋਲੇਗਾ? ਜਿਵੇਂ ਮਰਜ਼ੀ ਥੱਲੇ ਬਹਿ ਜਾ, ਜੇ ਗਾਂ ਪੈਰ ਚੱਕ ਜੇ, ਗਾਂ ਗਰਮ ਹੋ ਜੇ।
ਪੈਰ ਤੂੰ ਨਹੀਂ ਨਾ ਹਟਦਾ ਚੱਕਣੋਂ, ਗਾਂ ਤਾਂ ਚੱਕਦੀ ਨਹੀਂ।
ਐਂ ਬਹਿ ਜਾ ਥੱਲੇ, ਕੋਈ ਉਹ ਨਹੀਂ।
ਕਿੰਨੀ ਬੋਲੀ ਗਿਆ?
20-22 ਲੀਟਰ।
ਉਹ ਬੋਲੀ ਬੋਲੀ ਯਾਰ।
ਮੈਂ ਤੈਨੂੰ ਦੱਸਤਾ, ਰਾਹ ਘੱਟ ਰਿਹਾ ਬਸ।
ਦਲਾ ਖਾਂ ਮਰਵਾ ਲੈਣਾ।
ਹੈਂ? ਨਹੀਂ ਨਹੀਂ।
ਠੀਕ ਹੈ, ਗਲਤ ਨਹੀਂ।
ਨਹੀਂ ਨਹੀਂ।
ਠੀਕ ਹੈ ਭਰਾ, ਗਲਤ ਨਹੀਂ ਕਿਹਾ।
ਨਹੀਂ, ਕੋਈ ਨਹੀਂ, ਤੁਸੀਂ ਕੋਈ ਗੱਲ ਨਹੀਂ।
ਜੇ ਤੇਰਾ ਹੈ ਭਾਈ ਇਰਾਦਾ ਫਿਰ ਤਾਂ ਪਾਸ ਕਰਾ ਲੈ।
ਨਾ ਨਾ, ਕੋਈ ਨੀ, ਜੇ ਆਪਾਂ ਨੂੰ ਪੁੱਛਦੇ ਤੈਨੂੰ ਦੇ ਦਿੰਦੇ ਆਪਾਂ ਤਾਂ, ਤੂੰ ਮੇਰਾ ਦੁਸ਼ਮਣ ਆ ਕੋਈ?
ਨਹੀਂ ਨਹੀਂ।
ਮੂੰਹ ਮੱਥੇ ਲੱਗਣਾ ਬੰਦਾ।
ਬਿਲਕੁਲ।
ਹੈਂ, ਜੇ ਕੋਈ ਖੋਟ ਮਟਨ ਦਾ ਪਤਾ ਵੀ ਫੜਾ ਦਿੰਦੀ ਵੀ ਯਾਰ ਕੰਮ ਨਿਬੇੜੋ। ਕਿੰਨੇ?
ਇਹਦੇ ਚੋਂ ਆਹ ਘੱਟ ਲਿਓ ਜੀ, ਮੈਂ ਇਹਦੇ ਚੋਂ ਆਹ ਘੱਟ ਗਿਆ ਤਾਂ ਹਾਂ, ਇਹ ਤਾਂ ਲੈ ਜਾਣੇ। ਦੇਖ ਜਿਵੇਂ ਕਿਹਾ ਫਿਰ ਤਾਂ ਫੜ ਕੇ ਲੈ ਜਾਣੇ।
ਨਹੀਂ।
ਇਹ ਵੇਚਣੀ ਵੀਰੇ, ਜਿਵੇਂ ਬਾਹਰ ਦੇ।
ਕੱਚੀ ਬਾਹਲੀ ਆ, ਪੱਲੇ ਹਜੇ ਹੈ ਹੀ
ਕੱਖ। ਯਾਰ ਵੀ ਕੋਈ ਸਵਾ ਕੇ ਵੇਚ, ਫਿਰ ਕਿੰਨਾ ਮੈਂ ਕਮਲ ਬਣਾ ਕੇ।
ਚਾਰ ਦਿਨ ਹੋਰ।
ਜਿਵੇਂ ਤੈਨੂੰ ਕਹਿਤਾ ਠੀਕ ਹੈ।
ਆਉਂਦੀ ਮੰਡੀ ਲੈ ਆਵਾਂਗੇ।
ਚਲੋ ਭਾਈ, ਹੋਰ ਕੋਈ 1500 ਦੀ ਘਾਟਾ ਕੱਢਦੇ ਆ।
ਨਹੀਂ ਯਾਰ, ਨਹੀਂ, ਜੇ ਨਹੀਂ ਹੁੰਦੀ, ਮੈਂ ਤਾਂ ਤੈਨੂੰ ਮੈਂ ਦੱਸਦਾ ਜਿੱਤੇ।
ਦੋ ਘੱਟ ਹੁੰਦੀ ਹੈ। ਕਿੰਨੇ ਦੀ ਹੁੰਦੀ ਹੈ?
ਮੈਂ ਤੈਨੂੰ ਪੱਕਾ ਜਦੋਂ ਹੁਣ ਤੂੰ ਮੂੰਹ ਤੇ ਲੱਗਣਾ, ਮੈਂ ਤੈਨੂੰ ਪੱਕੀ ਗੱਲ।
ਯਾਰ ਅਸੀਂ ਕਿ ਤੈਨੂੰ ਕੱਚੀ ਕਹੀ ਹੈ ਤੂੰ?
ਨਾ, ਮੈਂ ਤੈਨੂੰ ਪੱਕੀ, ਤੂੰ ਕਹਿ, ਤੂੰ ਕਹਿ।
ਆਹ ਘੱਟ ਕਰਦਾ।
ਨਹੀਂ ਨਹੀਂ।
ਕਿੰਨੇ ਦੀ ਫਿਰ?
ਮੈਂ ਤੈਨੂੰ ਦੱਸਾਂ ਹੁਣ ਤੂੰ ਆਖਿਆ ਕੀ ਕਹਿੰਦੇ ਆ, ਆਹ ਤਾਂ ਜ਼ੋਰ ਲਾਈ ਜਾਂਦੇ ਆ। ਤਿੰਨ ਤਿੰਨ ਘਰ ਉੱਥੇ, ਇੱਥੇ ਵੀ। ਇਹ ਥੋੜੀ ਹਿਸਾਬ ਹੁੰਦਾ ਗਾ, ਚਲ ਆਪਾਂ ਤੈਨੂੰ ਕਹਿਣੀ ਸੀ, ਹੁਣ ਤੂੰ ਚੱਲ ਬੰਦਾ ਆਇਆ ਵੀ।
ਓਏ ਹੁਣ ਸਾਡੀ ਖਾਤਰ ਕਿੰਨੇ ਦੀ ਹੈ ਯਾਰ?
ਥੋੜੀ ਮੈਂ ਤੈਨੂੰ ਦੱਸਤਾ।
ਕਿੰਨੇ ਦੀ ਹੈ? ਤੂੰ ਐ ਫੜ ਕੇ ਲਈਏ ਉਹਦਾ ਸਾਵਾ।
ਮੈਂ ਤਾਂ ਤੈਨੂੰ
ਜਿਹੜੀ ਗੱਲ ਹੁੰਦੀ ਨਾ, ਆਪਦੇ ਬੰਦੇ ਦਾ ਸੌਦਾ ਉਹ ਹਿਸਾਬ ਨਾਲ ਹੋ ਜਾਂਦਾ।
ਇੱਕ ਵਾਰ ਨਾ ਕਹੀਂ ਆਹ ਘੱਟ ਆ ਇਹ ਚੋਂ ਬਸ।
ਇਹਦੇ ਚੋਂ ਖੁਸ਼ ਹੋ ਕੇ ਛੱਡ ਦੇ, ਕਿੰਨੇ ਛੱਡਦਾ?
ਨਾ ਨਾ।
ਉਹ ਵੀਰੇ ਵੇਚਦੇ ਨਹੀਂ, ਉਹ ਨਿੱਕੇ ਹੱਥ ਫੜਾ ਜਾਂਦੇ।
ਬੋਲ ਬੋਲ।
ਨਹੀਂ ਨਹੀਂ, ਬਸ।
ਖੁਸ਼ ਹੋ ਕੇ ਛੱਡ ਦੇ, ਕਿੰਨੇ ਛੱਡਦਾ?
ਨਹੀਂ ਨਹੀਂ ਨਹੀਂ।
ਠੀਕ ਹੈ, ਗਲਤ ਨਹੀਂ।
ਨਹੀਂ ਹੁੰਦੀ, ਜੇ ਹੁੰਦੀ ਮੈਂ ਤੈਨੂੰ ਕਹਿ ਦਿੰਦਾ ਯਾਰ, ਆਪਾਂ ਤੈਨੂੰ ਦੇਖ ਲਾ ਜੇ ਆਪਾਂ ਨੂੰ ਕਿਸੇ
ਕੱਚੇ ਬਿੱਲੇ ਤੈਨੂੰ ਕਹਿੰਦੇ ਨੇ ਪੂਰੇ ਦੀ ਲੈ ਜਾਣਾ।
ਨਹੀਂ ਹੁੰਦੀ ਵੀਰੇ।
ਹੁਣ ਵੀ ਯਾਰ, ਹਜੇ ਵੀ ਯਾਰ।
ਨਹੀਂ ਹੁੰਦੀ।
ਫੜਾਓ ਬੁੜੇ ਨੂੰ, ਸਮਝਾਇਆ ਕਰ ਰੋਜ਼ ਮਾਲ ਵਿੱਚ।
ਉਹ ਨਹੀਂ ਹੁੰਦੀ ਵੀਰੇ।
ਉਹ ਭਰਾਵਾ ਤੂੰ ਖੜ ਜਾ, ਇਹਨਾਂ ਦਾ ਤੇ ਤੇਰਾ ਹੋਰ ਫਰਕ ਹੈ।
ਉਹ ਫਰਕ ਹੈ ਖਾਦਮਾ ਦਿੱਤੇ ਕਿਸੇ ਨੂੰ, ਕੋਈ ਦੇਵੇ ਵੀ ਤਾਂ ਹੀ ਫਾਇਦਾ, ਕੋਈ ਫੜਾਈ ਜਾਣੇ।
ਇਹਨੂੰ ਪਤਾ ਇਹ ਜਾਣੂ ਆ, ਛੱਡ ਦੇ।
ਜਾਣ ਹੈਗਾ ਨਹੀਂ।
ਓਏ ਜਾਣ ਦੇ।
ਉਹ ਨਹੀਂ ਨਹੀਂ।
ਫਰਕ ਬੜਾ ਪਿਆ।
ਉਹ ਨਹੀਂ।
ਸਿਰ ਐ ਮਰ ਜਾ ਤੂੰ ਵੀ, ਇਹਦੇ ਪਿਓ ਨਾਲ ਹੀ ਗੱਲ ਹੋ ਗਿਆ।
ਉਹ ਨਹੀਂ ਵੇਚਣੀ ਵੀਰੇ।
ਉਹ ਹੁਣ ਦੀ ਗਲਤ ਨਹੀਂ ਆ ਪੁੱਤ। ਰਵਾ ਦੀ ਕਹਿੰਦਾ ਯਾਰ, ਇਧਰ ਹਾਂ ਉਹ ਕਹਿੰਦੇ ਆ।
ਕਰ ਲੋ ਰਲ ਮਿਲ ਕੇ ਫਿਰ।
ਕੋਈ ਦਲਾਲੀ ਵਾਲੀ ਨਹੀਂ ਪਕੜੀ, ਦਲਾਲੀ ਸਿੱਧੀ।
ਉਹਦਾ ਪਤਾ ਨਹੀਂ।
ਹਾਂ, ਇੱਕ ਤਾਂ ਭਾਈ ਕੋਈ ਦੋ ਤਿੰਨ ਵਾਲਾ ਕੰਮ ਫਿਰ ਵੀ ਹੈ।
ਨਹੀਂ, ਕੋਈ ਗੱਲ ਨਹੀਂ।
ਠੀਕ ਹੈ।
ਨਹੀਂ ਵੀਰੇ, ਵੇਚਣੀ।
ਉਰੇ ਆ, ਛੱਡੀ ਛੱਡੀ ਪੁੱਤ। ਉਹ ਕਿੱਧਰੇ ਲੈ ਕੇ ਭਾਜੂ, ਉੱਡ ਜੂਗਾ ਕਿਤੇ। ਦੱਸ ਯਾਰ, ਇੱਕ ਕਬੂਤਰਾ ਵੀ ਡਾਲੀ ਮਾਰਤੀ ਖਣੀ, ਦੋ ਦਿਨ ਫੜਿਆ ਨਹੀਂ ਜਾਣਾ।
ਉਹਨੂੰ ਫੜਾਇਆ ਸੀ, ਫੜਾਉਂਦਾ ਕੀ ਫਾਇਦਾ ਤੂੰ?
ਇਹ ਕਿਵੇਂ ਆ ਯਾਰ, ਉਰੇ ਆ।
ਉਹ ਉਹਨੂੰ ਫੜਾ ਨਹੀਂ ਮਾ ਹੁੰਦੀ ਬੱਚੀ, ਤੂੰ ਜੋਰ ਲੈ ਬੱਚੀ ਲੈ।
ਆ ਯਾਰ ਤੂੰ ਫੜ।
ਉਹ ਦੱਸ ਨਹੀਂ ਕਾਹਨੂੰ ਭਕਾਈ ਕਰਾਉਣ, ਨਹੀਂ ਹੁੰਦੀ ਵੀਰੇ, ਉਹ ਨਹੀਂ ਹੁੰਦੀ।
ਹਜੇ ਵੀ।
ਜਾ ਜਾ ਵੀਰੇ, ਕੋਈ ਗੱਲ।
ਉਹ ਭਰਾਵਾ ਜਾ ਵੜਾਂਗੇ, ਕਿਧਰੇ ਨਹੀਂ ਹੋਗੇ ਤੇ ਮੰਡੀ 'ਚ ਹੀ ਰਵਾਂਗੇ, ਕਿਉਂ ਟੈਨਸ਼ਨ ਲੈਣਾ?
ਗੱਲ ਹੈ, ਮੈਂ ਤੈਨੂੰ ਨਹੀਂ, ਕੋਈ ਗੱਲ ਨਹੀਂ ਫਿਰ, ਮੈਂ ਤੈਨੂੰ ਕਹਿਤਾ ਠੀਕ ਹੈ।
ਠੀਕ ਹੈ ਫਿਰ, ਗਲਤ ਨਹੀਂ ਗਿਆ ਵਾ। ਗਲਤ ਦੇਖ, ਮੂੰਹ ਮੱਥੇ ਕਰਕੇ ਤੇਰੇ ਨਾਲ ਦੇਖੜਿਆ ਨਹੀਂ ਹੋਰ ਤਾਂ ਅਸੀਂ ਤੱਕ ਪਏ ਹੋਏ ਨੇ ਵੀ ਯਾਰ ਕਰ ਲਾ ਰਗੜੂ।
ਛੋਟੇ ਭਰਾ ਵਰਗਾ ਮੈਂ ਤੈਨੂੰ ਮੂੰਹ ਤੇ ਲੱਗਦਾ ਕਰਕੇ ਗੱਲ ਕੀਤੀ।
ਹਾਂ। ਰੋਜ਼ ਤੇਰੇ ਤੋਂ ਸੌਦੇ ਲੈਣ ਵਾਲੇ ਕੰਮ ਕਰਦੇ ਆ।
ਕਰੀ।
ਨਹੀਂ ਮੈਂ
ਜਿਹੜੇ ਕਦੇ ਕਦਾਈ ਵਾਲਾ ਤਾਂ ਅਸੀਂ ਉਹਦੇ ਨਾਲ ਵੀ ਉਹ ਕਰ ਦਿੰਦੇ ਆ।
ਨਹੀਂ, ਮੈਂ ਤੈਨੂੰ ਦੱਸੀ ਨਾ ਵੀ ਨਹੀਂ ਨਹੀਂ।
ਠੀਕ ਹੈ, ਗਲਤ ਨਹੀਂ ਕਿਹਾ। ਉਹ ਯਾਰ ਹਜੇ ਵੀ ਗਲਤ ਹੈ।
ਗਲਤ ਆ ਜੇ ਗਲਤ।
ਕੀ ਹੈ ਗਲਤ, ਕੀ ਹੈ?
ਗਲਤ ਆ ਮੈਂ ਮੈਂ ਦੱਸ ਤੈਨੂੰ।
ਉਹ ਕੀ ਗਲਤ ਆ, ਦੱਸ ਤਾਂ ਦੇ। ਹਾਂ, ਦੱਸ ਦੇ ਕੀ ਗਲਤ।
ਮੈਂ ਤਾਂ ਹੁਣ ਕੁਛ ਨਹੀਂ ਕਹਿ ਸਕਦਾ।
ਹੱਥ ਕਰ।
ਮੈਂ ਤਾਂ ਇਹ ਤੋਂ ਕੁਛ ਹਾਂ।
ਓਏ ਹੱਥ ਤੱਕ। ਲਖੀਰਾਂ ਨਾਲ ਸੌਦੇ ਹੁੰਦੇ ਯਾਰ।
ਨਹੀਂ, ਲਖੀਰਾਂ ਨਹੀਂ।
ਕਿੰਨੇ ਦੀ ਬੋਲੀ?
ਮੈਂ ਤਾਂ ਲੈ, ਮੈਂ ਤਾਂ ਬਥੇਰਾ ਕੁਛ ਕਹਿ ਆ ਘੱਟ ਕਹਿੰਦਾ ਬਸ ਤੂੰ।
ਬੋਲ ਦੇ ਯਾਰ ਕੁਛ।
ਉਦੋਂ ਘੱਟ ਵੇਚੀ ਵੀਰ ਮੇਰੇ।
ਕੋਈ ਕਿੰਨੇ ਦਾ ਯਾਰ ਨਿਬੇੜ?
ਮੈਂ ਤੈਨੂੰ ਆ ਘੱਟ ਕਹਿੰਦਾ ਮੈਂ ਤਾਂ ਬਸ ਤੈਨੂੰ ਇਹ ਤਾਂ ਮੈਨੂੰ ਕਹਿੰਦਾ ਇਹ ਵੀ ਨਾ ਦੇ।
ਆ ਫੜ ਯਾਰ, ਉਹ ਇਧਰ ਆ, ਇਹਦਾ ਬਹੁਤ ਕੁਛ ਕਹੀ ਜਾਂਦਾ। ਉਹ ਆ ਫੜ ਲੈ ਯਾਰ, ਆ ਮਗਰ ਮਗਰ ਭੂਤ ਆ ਗਈ।
ਦੱਸ ਨਹੀਂ।
ਪਹਿਲਾਂ ਤਾਂ ਬਾਈ ਨੂੰ ਕਹਿ ਪਿੰਜਰਾ ਲਿਆਊ।
ਕੋਈ ਨਹੀਂ, ਕੋਈ ਨਹੀਂ, ਤੇਰੇ ਕੋਲੇ ਬੰਦੇ ਤੇ।
ਉਹ ਦੋ ਹੋਰ ਫਿਰਦੇ ਆ ਫੜਨ ਨੂੰ, ਉਹ ਫੜ ਲੈਣਗੇ ਲੋੜ ਪਊ।
ਕੋਈ ਨਹੀਂ, ਕੋਈ ਨਹੀਂ, ਤੂੰ ਦੱਸ। ਨਹੀਂ ਨਹੀਂ।
ਫੜ ਲੈ ਚੱਲ, ਇਹ ਤਾਂ ਬਹੁਤ ਕੁਛ ਕਹੂ। 1 ਰੁਪਈਏ ਦੀ ਗਿਆ ਨਹੀਂ। ਯਾਰ ਤੁਸੀਂ ਟਟਵੈਰਾ ਹੁਣ ਗਲਤ ਕਿਹਾ ਕੀ ਬਾ? ਅਸੀਂ ਤਾਂ ਜਮਾ ਨਹੀਂ ਦਿੰਦੇ, ਅਸੀਂ ਤਾਂ ਦਿੰਦੇ ਵੀ ਨਹੀਂ ਕਹਿੰਦੇ ਨੂੰ ਪੈਸੇ। ਅਸੀਂ ਤਾਂ ਓਏ ਗਲਤ ਨਹੀਂ ਕਿਹਾ ਓਏ।
ਨਹੀਂ।
ਉਹ ਗਲਤ
ਕੰਜਰਾ।
ਦਿੰਦਾ ਨਹੀਂ ਕੋਈ, ਸਾਨੂੰ ਵੀ ਨਹੀਂ ਦਿੰਦਾ।
ਤੈਨੂੰ ਕਹਾ ਕਿ ਹੁਣ ਤੈਨੂੰ 30 ਦੀ ਲੈ ਕੇ।
ਰੰਗ ਦਾ ਕਰਕੇ ਇਹ ਤਾਂ ਕੱਲਾ।
ਉਹ ਠੀਕ ਹੈ।
ਨਹੀਂ ਵੈਰੇ।
ਦੇਸੀ ਰੰਗ ਆ ਉਹਦੀ ਇਹ ਸਾਰੀ।
ਉਹ ਰੰਗ ਦਾ- ਫਿਰ ਕਾਪੀ ਦੀ ਸੀ ਜੇ ਰੰਗ
ਮੈਨੂੰ ਲੱਗਦਾ ਦੋ ਦੋ ਕਾਪੀਆਂ ਦੀ ਨਾ ਸੀ।
ਸੀਗੀ, ਜੇ ਰੰਗ ਨਾ ਹੁੰਦਾ ਨਾਲ ਉਹ ਰੰਗ ਦਾ ਹੀ ਕੱਲਾ, ਹੋਰ ਕੋਈ ਚੱਕਰ ਨਹੀਂ ਚਾ, ਕੱਲਾ ਰੰਗ ਰੰਗ ਹੀ ਆ ਹੋਰ।
ਦੇਖ ਲੈ ਜਿੰਦਰ ਕੇ ਫਿਰ ਤਾਂ ਪਾਸ ਕਰਾ ਦੇ ਦੇ ਪੈਸੇ ਗਿਣ।
ਨਹੀਂ ਹੁੰਦੇ।
ਕੋਈ ਧਾਰੀ ਸੁਧਾਰੀ ਨਹੀਂ ਕਿਤਾ ਹੁੰਦਾ, ਕੋਈ ਧਾਰ ਸੁਧਾਰ ਆ ਜਾਂ ਕੋਈ।
ਮੈਂ ਤੈਨੂੰ ਧਰ ਕੇ
ਨਹੀਂ, ਜਦੋਂ ਧਾਰ ਹੁੰਦੀ ਆ ਤੇ ਸੁਧਾਰ ਵੀ ਲਗਾਏ ਬਥੇਰੇ ਸੀ, ਕਿਹੜਾ ਲਗਾਏ ਨਹੀਂ? ਪਰ ਜੋ ਨਗਦ ਆਪਾਂ ਕਿਉਂ ਉਧਾਰ ਕਰੀਏ? ਠੀਕ ਹੈ, ਕੱਚੇ ਨਹੀਂ ਲਾਏ ਹੁਣ ਤੈਨੂੰ।
ਨਹੀਂ, ਮੈਂ ਤੈਨੂੰ ਮੈਂ ਕੱਚੇ ਕਿਹਾ।
ਹਾਂ, ਤੈਂ ਕਿਹਾ ਮੈਨੂੰ ਇੰਨੇ ਲੱਗਦੇ ਆ, ਮੈਂ ਕਿਹਾ ਵੀ ਚੱਲ ਅਗਲਾ ਕਹਿੰਦਾ ਵੀ ਲੱਗਦੇ ਆ।
ਨਹੀਂ, ਮੈਂ ਬਹੁਤ ਘਰ ਲਾਉਂਦਾ, ਕੋਈ ਇੱਕ ਘਰ ਨਹੀਂ ਲਾਉਂਦਾ।
ਹੁਣ ਕੱਲ ਗਲਤ ਕਿਹਾ, ਗਲਤ ਕਿਹਾ। ਕਿੰਨੇ ਦੀ?
ਇੱਕ 46,000 ਦੀ ਬੱਚੀ ਲੈ ਜਾ, ਇਸ ਤੋਂ ਬਾਅਦ।
ਚਲੋ ਜੀ।
40 ਲਾਇਆ ਨਾ।
ਹੈ।